ਕਹਿੰਦੇ ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ, ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ, ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ। ਪੇਸ਼ ਕਰਨ ਲੱਗੇ ਹਾਂ, ਹਾਂਜੀ। ਬੈਠ ਚੜ੍ਹਾਵਾ ਖਾਈਏ ਨਾ ਕਦੇ ਉੱਚਦੇ ਪੀਰਾਂ ਦਾ, ਬੈਠ ਚੜ੍ਹਾਵਾ ਖਾਈਏ ਨਾ ਕਦੇ ਉੱਚਦੇ ਪੀਰਾਂ ਦਾ, ਬੈਠ ਚੜ੍ਹਾਵਾ ਖਾਈਏ ਨਾ ਕਦੇ ਉੱਚਦੇ ਪੀਰਾਂ ਦਾ, ਬੈਠ ਚੜ੍ਹਾਵਾ ਖਾਈਏ ਨਾ ਕਦੇ ਉੱਚਦੇ ਪੀਰਾਂ ਦਾ। ਘਰ ਵਿੱਚ ਪੈਸਾ ਰੱਖੀਏ ਨਾ ਕਦੇ ਸਾਧ ਫਕੀਰਾਂ ਦਾ, ਘਰ ਵਿੱਚ ਪੈਸਾ ਰੱਖੀਏ ਨਾ ਕਦੇ ਸਾਧ ਫਕੀਰਾਂ ਦਾ। ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ, ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ। ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ, ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ। ਅੰਮ੍ਰਿਤ ਛਕ ਕੇ ਸਿੱਖੀ ਨੂੰ ਕਦੇ ਦਾਗ ਲਵਾਈਏ ਨਾ, ਅੰਮ੍ਰਿਤ ਛਕ ਕੇ ਸਿੱਖੀ ਨੂੰ ਕਦੇ ਦਾਗ ਲਵਾਈਏ ਨਾ, ਅੰਮ੍ਰਿਤ ਛਕ ਕੇ ਸਿੱਖੀ ਨੂੰ ਕਦੇ ਦਾਗ ਲਵਾਈਏ ਨਾ, ਅੰਮ੍ਰਿਤ ਛਕ ਕੇ ਸਿੱਖੀ ਨੂੰ ਕਦੇ ਦਾਗ ਲਵਾਈਏ ਨਾ। ਸਿੰਘ ਗੁਰੂ ਦੇ ਸੱਜ ਕੇ ਗੈਰ ਨਸ਼ਾ ਕੋਈ ਖਾਈਏ ਨਾ, ਸਿੰਘ ਗੁਰੂ ਦੇ ਸੱਜ ਕੇ ਗੈਰ ਨਸ਼ਾ ਕੋਈ ਖਾਈਏ ਨਾ, ਸਿੰਘ ਗੁਰੂ ਦੇ ਸੱਜ ਕੇ ਗੈਰ ਨਸ਼ਾ ਕੋਈ ਖਾਈਏ ਨਾ। ਸੋਚ ਸਮਝ ਕੰਮ ਕਰੀਏ, ਸੋਚ ਸਮਝ ਕੰਮ ਕਰੀਏ, ਪੈਰ ਕੁਹਾੜਾ ਰੱਖੀਏ ਨਾ। ਸੋਚ ਸਮਝ ਕੰਮ ਕਰੀਏ, ਪੈਰ ਕੁਹਾੜਾ ਰੱਖੀਏ ਨਾ। ਵਕੀਲ ਰਸੋਈਆ, ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ। ਸੋ ਸਤਿਕਾਰਯੋਗ ਸਾਡੇ ਸਰਪੰਚ ਗੁਰਮੇਲ ਸਿੰਘ ਜੀ, ਉਹਨਾਂ ਵੱਲੋਂ 500 ਰੁਪਏ ਫੇਰ ਸਨਮਾਨ, thank you. ਹਾਂਜੀ। ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ। ਹਾਂਜੀ, ਸਾਰੇ ਬੈਠੇ ਹੋ। ਕਹਿੰਦੇ ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ। ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਉਸ ਬੱਚੇ ਵੱਲੋਂ 200 ਰੁਪਇਆ ਸਨਮਾਨ ਆਇਆ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਹਿੰਦੇ ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ। ਜਿੰਨਾ ਚਿਰ ਬੰਦਾ ਕਹਿੰਦਾ ਨਹੀਂ, ਬਹਿ ਜਾ, ਆ ਜਾ, ਲਾ ਲਾ ਘੁੱਟ, ਤੇ ਕਈ ਜਿਹਨੂੰ ਜ਼ਿਆਦੇ ਹਲਕ ਜਿਹਾ ਉੱਠਦਾ ਹੁੰਦਾ ਤੇ ਉਹ ਹਾਲ ਚਾਲ ਤਾਂ ਬਾਅਦ ਚ ਪੁੱਛਦੇ, ਪਹਿਲੀ ਗਲਾਸ ਚੱਕ ਲੈਂਦਾ ਜਿਹੜਾ ਅਗਲੇ ਦੇ ਮੂਹਰੇ ਧਰਿਆ ਪਿਆ ਹੁੰਦਾ। ਕਹਿੰਦੇ ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ, ਘੁੱਟ ਦਾਰੂ ਦੀ ਪਿੱਛੇ ਐਵੇਂ ਠਿਣਕ ਲਹਾਈਏ ਨਾ। ਇੱਕ ਪੈਗ ਪਾ ਕੇ ਅਗਲਾ ਕਹਿੰਦਾ, ਚੱਲ ਮੈਂ ਤਾਂ ਕੱਚਾ ਰਹਿ ਗਿਆ, ਰੋਟੀ ਕਿਵੇਂ ਖਾਊਂ, ਸਾਲਾ ਆਇਆ ਸੀ ਉਹ ਲਾ ਕੇ ਨੇ, ਅਗਲਾ ਕੱਢਦਾ ਗਾਲਾਂ। ਧਿਆਨ ਰੱਖਿਆ ਕਰੋ। ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ, ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ, ਚੱਕ ਬਗਾਨੀ ਬੋਤਲ ਚੋਂ ਭਰ ਕੇ ਪੈਗ ਲਾਈਏ ਨਾ, ਘੁੱਟ ਦਾਰੂ ਦੀ ਪਿੱਛੇ ਐਵੇਂ ਠਿਣਕ ਲਹਾਈਏ ਨਾ, ਘੁੱਟ ਦਾਰੂ ਦੀ ਪਿੱਛੇ ਐਵੇਂ ਠਿਣਕ ਲਹਾਈਏ ਨਾ। ਮੇਜਰ ਖੋਖਰ ਵਾਲਿਆ, ਮੇਜਰ ਖੋਖਰ ਵਾਲਿਆ, ਘਰੇ ਕੁਆੜਾ ਰੱਖੀਏ ਨਾ। ਮੇਜਰ ਖੋਖਰ ਵਾਲਿਆ, ਘਰੇ ਕੁਆੜਾ ਰੱਖੀਏ ਨਾ। ਵਕੀਲ ਰਸੋਈਆ ਆੜ੍ਹਤੀਆ, ਵਕੀਲ ਰਸੋਈਆ ਆੜ੍ਹਤੀਆ, ਵਕੀਲ ਰਸੋਈਆ ਆੜ੍ਹਤੀਆ, ਕਦੇ ਮਾੜਾ ਰੱਖੀਏ ਨਾ। ਹਾਂ ਭੈਣੋ, ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਮੇਰੇ ਘਰਾਂ ਵਾਲਾ ਮੈਨੂੰ ਮੇਰੇ ਪੇਕੀ ਲੈਣ ਚਲਿਆ ਗਿਆ। ਜਾਂਦਾ ਹੋਇਆ ਭੈਣੋ 150 ਦੇ ਕੇਲੇ ਲੈ ਗਿਆ। ਚਲੋ ਜਦੋਂ ਅਸੀਂ ਵਾਪਸ ਆਏ ਤਾਂ ਮੇਰੀ ਮਾਂ ਨੇ ਉਹਨੂੰ 100 ਰੁਪਈਆ ਸ਼ਗਨ ਦੇਤਾ। ਜਦੋਂ ਅਸੀਂ ਬੱਸ ਚੜ੍ਹਨ ਲੱਗੇ, ਮੈਂ ਕਿਹਾ ਭਾਈ ਕੱਪੜਿਆਂ ਵਾਲਾ ਬੈਗ ਨਾ ਫੜੇ, ਮੈਂ ਉਹਦੇ ਵੱਲ ਸਿੱਟ ਦੇ, ਉਹ ਮੇਰੇ ਵੱਲ ਸਿੱਟ ਦੇ, ਮੈਂ ਉਹਦੇ ਵੱਲ ਸਿੱਟ ਦੇ, ਉਹ ਮੇਰੇ ਵੱਲ ਸਿੱਟ ਦੇ। ਲੜੋ ਲੜਾਈ ਹੋਈ, ਨਵੀਂ ਨਵੀਂ ਮੈਂ ਵਿਆਹੀ, ਦੋਨੇ ਹੱਥਾਂ 'ਚ ਮੇਰੇ ਚੂੜਾ ਪਾਇਆ। ਭਾਈ ਕੰਡਕਟਰ ਨੇ ਤਾਂ ਸੀਟੀ ਮਾਰ ਕੇ ਬੱਸ ਰਕਾਤੀ। ਕਹਿੰਦੇ, ਕਿਉਂ ਲੜਦੇ ਜਾਂਦੇ, ਦੱਸੋ ਭਾਈ ਕੀ ਗੱਲ ਹੈ? ਮੈਂ ਕਿਹਾ, ਤੂੰ ਕਿਉਂ, ਬੋਲ ਤਾਂ ਸਹੀ, ਕਿਉਂ ਬੈਗ ਚਲਾ ਚਲਾ ਮਾਰੀ ਜਾਂਦਾ? ਕਹਿੰਦਾ, ਤੈਨੂੰ ਪਤਾ ਨਹੀਂ? ਮੈਂ ਕਿਹਾ, ਢਹਿ ਜਾਣਾ, ਜੇ ਦੱਸੇਂਗਾ ਫੇਰ ਹੀ ਪਤਾ ਲੱਗੂ। ਕਹਿੰਦਾ, ਮੌਜ ਨਾਲ ਤੇਰੀ ਮਾਂ ਨੇ ਕੱਢ ਕੇ ਮੈਨੂੰ 100 ਦਾ ਨੋਟ ਫੜਾਤਾ। ਮੈਂ ਕਿਹਾ, ਕਿਉਂ, ਫੇਰ ਕੀ ਹੋ ਗਿਆ? ਕਹਿੰਦਾ, 150 ਦੇ ਤਾਂ ਮੈਂ ਕੇਲੇ ਲੈ ਕੇ ਗਿਆ ਸੀ, ਕੇਲੇ। ਢਹਿ ਜਾਣਾ। ਮੈਂ ਕਿਹਾ, ਆਏਂ ਦੱਸ, ਤੂੰ ਮੈਨੂੰ ਲੈਣ ਗਿਆ ਸੀ ਕਿ ਤੇ ਕੇਲੇ ਵੇਚਣ ਗਿਆ ਸੀ? ਤਾੜੀ ਪਾ ਦਿਆ ਕਰੋ ਭੈਣੋ, ਭੈਣਾਂ ਬਹੁਤ ਖੁਸ਼ ਹੁੰਦੀਆਂ। Thank you ਜੀ ਭੈਣੋ। ਸੋ ਪੇਸ਼ ਕਰਨ ਲੱਗੇ ਆਂ।